ਕਹਿੰਦੇ ਤਾਂ ਹੈਗੇ ਆਂ ਵੀ ਅਕਾਲ ਤਖਤ ਸਾਹਿਬ ਆਜ਼ਾਦ ਹੈ ਪਰ ਅਸਲ 'ਚ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਹੈਗਾ ਅਕਾਲ ਤਖਤ ਸਾਹਿਬ ਉਦੋਂ ਤੱਕ ਆਜ਼ਾਦ ਸੀ ਜਦੋਂ ਤੱਕ ਉਥੇ ਅਕਾਲੀ ਬਾਬਾ ਫੂਲਾ ਸਿੰਘ ਵਰਗੇ ਜਥੇਦਾਰ ਕਮਾਂਡ ਕਰਦੇ ਸੀ ਜਿਹੜੇ ਮੌਕੇ ਦੇ ਉਸ ਵੇਲੇ ਦੀ ਸੁਪਰੀਮ ਪਾਵਰ ਸਾਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਝਿੜਕਣ ਦੀ ਤਾਕਤ ਰੱਖਦੇ ਸੀ ਜ਼ੁਰਤ ਰੱਖਦੇ ਸੀ ਮਰਿਆਦਾ ਦੇ ਅਨੁਸਾਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਦੇ ਵੀ ਬਦਲਿਆ ਨਹੀਂ ਜਾ ਸਕਦਾ ਸਿਰਫ ਉਦੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਦਲਿਆ ਜਾਂਦਾ ਜਦੋਂ ਪਹਿਲੇ ਜਥੇਦਾਰ ਚੜ੍ਹਾਈ ਕਰ ਜਾਵੇ ਤੇ ਸਾਡੇ ਵਾਲੇ ਜਥੇਦਾਰ ਨੂੰ 3 ਦਿਨ ਰਿਕਸ਼ੇ ਦੇ ਬਿਠਾ ਕੇ ਤੋਰ ਦਿੰਦੇ ਆ ਉਹ ਤੁਸੀਂ ਰਸਾਈਆਂ ਦਾ ਪੌਪ ਬਦਲ ਕੇ ਦਿਖਾਓ ਹੋਰਾਂ ਨਹੀਂ ਅਗਲੇ ਬਦਲਣ ਦਿੰਦੇ ਹੈਗੇ ਸਾਡੇ ਵਾਲੇ 3 ਦਿਨ ਮੀਟਿੰਗ ਜੀ ਕਰਦੇ ਆ ਤੇ ਜਥੇਦਾਰ ਨੂੰ ਬਦਲ ਦਿੰਦੇ ਆ ਨਿਹੰਗ ਸਿੰਘ ਜਥੇਵੰਦੀਆਂ ਨੂੰ ਦਲਪੰਥਾਂ ਦੇ ਵਿੱਚ ਜਾ ਕੇ ਪਤਾ ਕਰਿਓ ਵੀ ਅਸਲ ਚ ਮਰਿਆਦਾ ਕੀ ਹੈ ਸਾਡੇ ਵਾਲੇ ਜਥੇਦਾਰ ਤਾਂ ਵਿਚਾਰੇ ਇਸ ਹੱਦ ਤੱਕ ਆ ਗਏ ਆ ਇੰਨੇ ਕ ਮਜਬੂਰ ਹੋ ਗਏ ਆ ਕਿ ਉਹ ਰੋ ਤੇ ਅਸੀਂ ਜਾਂਦੇ ਸੀਗੇ ਅਸੀਂ ਆਪਣੇ ਦੁੱਖ ਰਹੇ ਹੁੰਦੇ ਸੀਗੇ ਅੱਜ ਜਥੇਦਾਰ ਸਾਡੀ ਕੌਮ ਦੇ ਮੂਹਰੇ ਦੁੱਖ ਹੋ ਰਿਹਾ ਹੈ ਇਹ ਹਾਲਤ ਬਣ ਗਈ ਹੈ ਕੀ ਸਾਡਾ ਅਕਾਲ ਤਖਤ ਸਾਹਿਬ ਆਜ਼ਾਦ ਹੈ ਤੁਸੀਂ ਦੱਸੋ ਕਮੈਂਟ ਕਰਕੇ